ਪਾਕਿਸਤਾਨ ਦੇ ਨਾਲ ਵਧੀ ਤਲਖੀ ਤੋਂ ਬਾਅਦ ਪਾਕਿਸਤਾਨ ਵੱਲੋਂ ਪਠਾਨਕੋਟ ਵਿਖੇ ਕਈ ਸਾਰੇ ਡਰੋਨ ਹਮਲੇ ਕੀਤੇ ਗਏ, ਜਿਸ ਦੇ ਚਲਦੇ ਭਾਰਤੀ ਸੈਨਾ ਨੇ ਵੀ ਮੂੰਹ ਤੋੜ ਜਵਾਬ ਦਿੰਦੇ ਹੋਏ ਪਾਕਿਸਤਾਨ ਦੇ ਹਰ ਹਮਲੇ ਨੂੰ ਨਾਕਾਮ ਕੀਤਾ ਅਤੇ ਬੀਤੇ ਕੱਲ ਪਾਕਿਸਤਾਨ ਦੇ ਨਾਲ ਸੰਧੀ ਦੀ ਗੱਲ ਸਾਹਮਣੇ ਆਈ ਸੀ, ਜਿਸ ਦੀ ਵਜ੍ਹਾ ਕਰਕੇ ਸੀਸ ਫਾਇਰ ਹੋਇਆ ਸੀ। ਪਰ ਅੱਜ ਤੜਕਸਾਰ ਸਵੇਰੇ ਮੁੜ ਫੇਰ ਇੱਕ ਵਾਰ ਪਾਕਿਸਤਾਨ ਨੇ ਆਪਣੀ ਨਾਪਾਕ ਹਰਕਤ ਨੂੰ ਅੰਜਾਮ ਦਿੰਦੇ ਹੋਏ ਦੋ ਡਰੋਨ ਹਮਲੇ ਮੁੜ ਕੀਤੇ, ਜਿਸ ਨੂੰ ਭਾਰਤੀ ਫੌਜ ਵੱਲੋਂ ਹੇਠਾਂ ਸੁੱਟ ਦਿੱਤਾ ਗਿਆ। ਜੇਕਰ ਗੱਲ ਕਰੀਏ ਤਾਂ ਅੱਜ ਦਾ ਮਾਹੌਲ ਵੀ ਕੱਲ੍ਹ ਵਰਗਾ ਹੀ ਹੈ, ਜ਼ਿਆਦਾਤਰ ਬਾਜ਼ਾਰ ਬੰਦ ਪਿਆ ਹੈ। ਇਸ ਸੰਬੰਧੀ ਜਦ ਵਪਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਦੁਕਾਨਾਂ ਖੋਲ੍ਹਣ ਦੀ ਹਦਾਇਤ ਦਿੱਤੀ ਗਈ ਹੈ ਕਿ ਅਸੀਂ ਦੁਕਾਨਾਂ ਖੋਲ੍ਹ ਕੇ ਆਪਣਾ ਵਪਾਰ ਕਰ ਸਕਦੇ। ਉਹਨਾਂ ਕਿਹਾ ਕਿ ਪ੍ਰਸ਼ਾਸਨ ਨੇ ਸਾਨੂੰ ਯਕੀਨ ਦਿੱਤਾ ਹੈ ਕਿ ਹੌਲੀ-ਹੌਲੀ ਸੰਡੇ ਬਾਜ਼ਾਰ ਵੀ ਖੋਲ੍ਹ ਦਿੱਤਾ ਜਾਵੇਗਾ।
ਪਹਿਲੇ ਤੇ ਸਾਰਿਆਂ ਨੂੰ ਜੈ ਸ਼੍ਰੀ ਰਾਮ। ਕੱਲ ਪਠਾਨਕੋਟ ਦੇ ਲਈ ਨਹੀਂ, ਪੂਰੇ ਹਿੰਦੁਸਤਾਨ ਵਾਸਤੇ ਬੜੀ ਖੁਸ਼ੀ ਦਾ ਦਿਨ ਸੀ ਕਿ ਜਦੋਂ ਭਾਰਤ ਸਰਕਾਰ ਨੇ ਅਨਾਉਂਸ ਕੀਤਾ ਹੈ ਕਿ ਯੁੱਧ ਵਿਰਾਮ ਦਾ, ਕਿਉਂਕਿ ਪਾਕਿਸਤਾਨ ਨੇ ਆਪਣੀ ਹਾਰ ਮੰਨੀ ਹੈ ਔਰ ਹਿੰਦੁਸਤਾਨ ਨੇ ਜਿਹੜਾ ਇਹਨਾਂ ਨੇ ਸਾਡੇ ਤੇ ਪਹਿਲਗਾਮ ਤੇ ਹਮਲਾ ਕੀਤਾ ਸੀ, ਉਹਦੀ ਜਵਾਬੀ ਕਾਰਵਾਈ ਜਿਹੜੀ ਹੈ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਕੀਤੀ ਹੈ ਔਰ ਮੂੰਹ ਤੋੜ ਜਵਾਬ ਜਿਹੜਾ ਹੈ ਉਹਨਾਂ ਨੂੰ ਦਿੱਤਾ ਪਾਕਿਸਤਾਨ ਨੂੰ। ਔਰ ਜਦੋਂ ਕੱਲ ਸੀਜ਼ ਫਾਇਰ ਬਾਰੇ ਅਨਾਉਂਸਮੈਂਟ ਹੋਈ ਹੈ ਤਾਂ ਉਸ ਤੋਂ ਬਾਅਦ ਸਾਰਿਆਂ ਦੇ ਚਿਹਰੇ ਖਿਲ ਗਏ, ਕਿਉਂਕਿ ਵਪਾਰ ਹੈ ਤੇ ਦੇਸ਼ ਹੈ, ਕਿਉਂਕਿ ਹਰ ਬੰਦਾ ਨੂੰ ਰੋਜ਼ਗਾਰ ਚਾਹੀਦਾ ਹੈ। ਔਰ ਜਿਸਲੇ ਕੱਲ ਇਹ ਅਨਾਉਂਸਮੈਂਟ ਹੋਈ ਹੈ, ਉਸ ਤੋਂ ਬਾਅਦ ਸਾਰਿਆਂ ਦੇ ਵਿੱਚ ਖੁਸ਼ੀ ਦਾ ਮਾਹੌਲ ਸੀ। ਲੇਕਿਨ ਰਾਤੀ ਫੇਰ ਪਾਕਿਸਤਾਨ ਨੇ ਉਲੰਘਣਾ ਕੀਤੀ ਹੈ। ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਫਿਰ ਆਪਣੇ ਗੋਲਾਬਾਰੀ ਕੀਤੀ ਹੈ ਔਰ ਸੁਣਨ ਚ ਆਇਆ ਕਿ ਅੱਜ ਵੀ ਉਹਨਾਂ ਨੇ ਸ਼ਾਮ ਅਹ ਸਵੇਰੇ ਪੰਜ ਵਜੇ ਆਪਣੇ ਸ਼ਾਪਰਗੰਡੀ ਔਰ ਮਾਧੋਪੁਰ ਦੇ ਵਿੱਚ ਡਰੋਨ ਸੁੱਟੇ ਹੈ। ਲੇਕਿਨ ਇਹ ਇੱਕ ਬਹੁਤ ਗਲਤ ਸੰਦੇਸ਼ ਜਾਂਦਾ ਹੈ ਔਰ ਇਹਦੇ ਲਈ ਪਾਕੀ ਹਿੰਦੁਸਤਾਨ ਨੂੰ ਚਾਹੀਦਾ ਹੈ ਕਿ ਪਾਕਿਸਤਾਨ ਦੇ ਨਾਲ ਸਖਤੀ ਦੇ ਨਾਲ ਨਿਪਟੇ, ਤਾਂ ਕਿ ਉਹਨਾਂ ਨੂੰ ਚੇਤਾਵਨੀ ਦੇਵੇ ਕਿ ਜੇਕਰ ਦੁਬਾਰਾ ਤੁਸੀਂ ਇਸੇ ਤਰ੍ਹਾਂ ਅ, ਉਲੰਘਣਾ ਕੀਤੀ ਤੇ ਤੁਹਾਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ। ਔਰ ਅੱਜ ਦਾ ਮਾਹੌਲ ਹੈ ਕਿ ਫਿਲਹਾਲ ਦੁਕਾਨਦਾਰ ਆਪਣੀ ਦੁਕਾਨਾਂ ਖੋਲ ਰਿਹਾ, ਸੰਡੇ ਦਾ ਦਿਨ ਹੈ। ਜਿਹੜੀ ਸੰਡੇ ਨੂੰ ਸੰਡੇ ਬਾਜ਼ਾਰ ਲੱਗਦਾ ਸੀ, ਉਹਦੇ ਵਿੱਚ ਅੱਜ ਪ੍ਰਸ਼ਾਸਨ ਨੇ ਕਿਹਾ ਵੀ ਸੰਡੇ ਬਾਜ਼ਾਰ ਨਹੀਂ ਲੱਗੇਗਾ, ਤੁਸੀਂ ਆਪਣੀਆਂ ਦੁਕਾਨਾਂ ਖੋਲੋ, ਆਪਣਾ ਕਾਰੋਬਾਰ ਕਰੋ, ਹੌਲੀ ਹੌਲੀ ਸਮੂਥਲੀ ਆਪਣਾ ਕੀ ਆਖਦੇ ਫਿਰ ਆਪਾਂ ਹੌਲੀ ਹੌਲੀ ਆਪਣਾ ਜਿਹੜਾ ਫੜੀ ਬਾਜ਼ਾਰ ਉਹ ਵੀ ਖੋਲਾਂਗੇ। ਇਹ ਪ੍ਰਸ਼ਾਸਨ ਦਾ ਨੇ ਸਾਨੂੰ ਇਹ ਹਦਾਇਤ ਦਿੱਤੀ ਹੈ ਕਿ ਆਪਣੇ ਦੁਕਾਨਦਾਰ ਦੁਕਾਨਾਂ ਖੋਲਣ। ਤੇ ਮੇਰੀ ਸਾਰੇ ਵਪਾਰੀ ਭਰਾ ਵੱਲੋਂ ਹੀ ਇਹੀ ਬੇਨਤੀ ਹੈ ਕਿ ਆਪਣਾ ਪ੍ਰਸ਼ਾਸਨ ਦਾ ਸਹਿਯੋਗ ਕਰੀਏ। ਜਿਸ ਤਰ੍ਹਾਂ ਸਾਨੂੰ ਪ੍ਰਸ਼ਾਸਨ ਨੇ ਕਿਹਾ, ਅਸੀਂ ਉਸੇ ਤਰ੍ਹਾਂ ਚੱਲੀਏ, ਕਿਉਂਕਿ ਔਰ ਹਲੇ ਵੀ ਟਾਈਮ ਜਿਹੜਾ ਬੜਾ ਸੈਂਸਿਟਿਵ ਹੈ, ਪਤਾ ਨਹੀਂ ਪਾਕਿਸਤਾਨ ਨੇ ਕਦੋਂ ਸ਼ਰਾਰਤ ਕਰ ਦੇਣੀ, ਕਦੋਂ ਨਹੀਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਆਪਣੀ ਸਰਕਾਰ ਦੇ ਨਾਲ, ਆਪਣੇ ਪ੍ਰਸ਼ਾਸਨ ਨਾਲ ਚੱਲਣਾ ਚਾਹੀਦਾ ਹੈ। ਧੰਨਵਾਦ, ਜੈ ਸ਼੍ਰੀ ਰਾਮ।
ਜੀ ਭਾਈ, ਕੀ ਨਾਮ ਆਪਣਾ ਤੇ ਕੀ ਕਹਿਣਾ ਤੁਹਾਡਾ, ਜਿਹੜਾ ਕੱਲ ਸੀਜ਼ ਫਾਇਰ ਹੋਇਆ ਸੀਗਾ, ਉਸ ਤੋਂ ਬਾਅਦ ਫਿਰ ਪਾਕਿਸਤਾਨ ਵੱਲੋਂ ਹਮਲਾ ਕੀਤਾ ਗਿਆ ਸੀ?
ਸਰ, ਮੇਰਾ ਨਾਮ ਵਿਨੈ ਮਹਾਜਨ। ਕੱਲ ਸਵੇਰੇ ਪਹਿਲਾਂ ਅਟੈਕ ਹੋਏ ਸੀ, ਉਸ ਤੋਂ ਬਾਅਦ ਅਸੀਂ ਦੁਕਾਨਾਂ ਬੰਦ ਕਰਕੇ ਘਰ ਚਲੇ ਗਏ ਸੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਪਤਾ ਲੱਗਾ ਕਿ ਸੀਜ਼ ਫਾਇਰ ਹੋ ਗਿਆ। ਥੋੜੀ ਦੇਰ ਬਾਅਦ ਯੁੱਧ ਫਿਰ ਉਹਨਾਂ ਨੇ ਸ਼ੁਰੂ ਕਰਤਾ। ਉਸ ਯੁੱਧ ਦਾ ਸੀਜ਼ ਫਾਇਰ ਉਹਨਾਂ ਨੇ ਕੈ- ਉਹ ਕੈਂਸਲ ਕਰਤਾ। ਉਹਦੇ ਬਾਵਜੂਦ ਸਾਨੂੰ ਅੱਜ ਬੜਾ ਪ੍ਰਸ਼ਾਸਨ ਵੱਲੋਂ ਕੋਈ ਹਦਾਇਤਾਂ ਨਹੀਂ ਆਈਆਂ ਕਿ ਦੁਕਾਨ ਖੋਲੀਏ ਜਾਂ ਨਾ ਖੋਲੀਏ। ਆਹੀ ਹੁਣ ਅੱਧੀਆਂ ਵਜੇ ਦੀਆਂ ਦੁਕਾਨਾਂ ਖੁੱਲੀਆਂ, ਅੱਧੀਆਂ ਵਜੇ ਦੀਆਂ ਬੰਦ ਹੈ। ਪ੍ਰਸ਼ਾਸਨ ਸਾਨੂੰ ਕੁਛ ਨਹੀਂ ਦੱਸ ਰਿਹਾ ਕਿ ਦੁਕਾਨਾਂ ਖੋਲਣੀਆਂ ਜਾਂ ਨਾ ਖੋਲੀਏ। ਇਹਦੇ 'ਚ ਵਪਾਰ ਨੂੰ ਵੀ ਫਰਕ ਪੈ ਰਿਹਾ ਔਰ ਆਹੀ ਇਹ ਕਹਿਣਾ, ਜੇ ਯੁੱਧ ਲੜਨਾ ਤਾਂ ਪੂਰੀ ਤਰ੍ਹਾਂ ਲੜਿਆ ਜਾਏ ਤੇ ਦੁਕਾਨਾਂ ਬੰਦ ਕੀਤੀਆਂ ਜਾਏ। ਅਸੀਂ ਪੂਰਾ ਦੇਸ਼ ਦੇ ਨਾਲ ਹੈ। ਪ੍ਰਸ਼ਾਸਨ ਨੂੰ ਫਿਰ ਵੀ ਸਾਨੂੰ ਜਨਤਾ ਨੂੰ ਦੱਸਣਾ ਚਾਹੀਦਾ ਕਿ ਦੁਕਾਨਾਂ ਖੋਲੋ ਜਾਂ ਨਾ ਖੋਲੋ। ਇਹਦੇ 'ਚ ਵਪਾਰੀਆਂ ਨੂੰ ਬੜਾ ਨੁਕਸਾਨ ਹੋ ਰਿਹਾ। ਅੱਜ ਮਾਧੋਪੁਰ ਵਿੱਚ ਸਵੇਰੇ ਚਾਰ ਡਰੋਨ ਦੇਖੇ ਗਏ। ਉਹਦੇ ਵਿੱਚ ਆਰਮੀ ਨੇ ਸਾਡੇ ਡਰੋਨ ਨੂੰ ਸ- ਉਹ ਕਰਤਾ, ਬਲਾਸਟ ਕਰਤਾ। ਉਹਦੇ ਵਿੱਚ ਅਸੀਂ ਦੇਸ਼ ਦੇ ਨਾਲ ਆ, ਜੇ ਯੁੱਧ ਲੜਨਾ ਪੂਰੀ ਤਰ੍ਹਾਂ ਲੜਿਆ ਜਾਏ। ਅਸੀਂ ਦੇਸ਼ ਦੇ ਨਾਲ ਆ ਔਰ ਵਪਾਰੀ ਵੀ ਦੇਸ਼ ਦੇ ਨਾਲ ਆ। ਸਾਨੂੰ ਇੱਕ ਪਾਸੇ ਜਾਣੀ ਕਿ ਦੇਸ਼ ਪੂਰੀ ਤਰ੍ਹਾਂ ਹਿੱਤ ਨਾਲ ਪੂਰੀ ਤਰ੍ਹਾਂ ਲੜੇ, ਅਸੀਂ ਦੇਸ਼ ਦੇ ਨਾਲ ਖੜੇ ਆ।